ਇੰਸਟਾਗ੍ਰਾਮ ਦੇ ਉੱਪਰ ਵੀਰ ਨੇ ਸਵਾਲ ਪੁੱਛਿਆ ਸੀ, ਪਰ ਮੈਂ ਨਾ ਕਈ ਪਾਠੀ ਸਿੰਘ ਜਿਹੜੇ ਪਾਠ ਕਰਨ ਵਾਲੇ, ਉਹਨਾਂ ਨਾਲ ਵੀ ਮਿਲਾਪ ਕੀਤਾ, ਪੁੱਛਿਆ ਬੜਿਆਂ ਕੋਲੋਂ, ਕਿਸੇ ਨੂੰ ਇਹ ਗੱਲ ਦਾ ਭੇਦ ਨਹੀਂ ਸੀ ਪਤਾ। ਅਖੀਰ ਹੁਣ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਸਵਾਲ ਦਾ ਉੱਤਰ ਮਿਲ ਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕੋ ਇੱਕ ਐਸਾ ਸ਼ਬਦ ਆ ਜਿਹੜਾ ਅੱਠ ਅੱਖਰਾਂ ਦਾ ਲਿਖਿਆ ਹੋਇਆ, ਉਹ ਕਿਹੜਾ ਆ? ਸੋ ਪਿਆਰੋ, ਮੈਂ ਬੇਨਤੀ ਕਰਾਂਗਾ, 567 ਅੰਗ ਦੇ ਉੱਪਰ ਗੁਰੂ ਅਮਰਦਾਸ ਮਹਾਰਾਜ ਜੀ ਦਾ, ਪਿਆਰਿਓ, ਇਹ ਸ਼ਬਦ ਆ ਵਡਹੰਸ ਰਾਗ ਦੇ ਵਿੱਚ। ਸ਼ਬਦ ਕੀ ਆ? ਨਿਰਗੁਣ ਵੰਤੜੀਏ ਪਿਰ ਦੇਖ ਹਦੂਰੇ ਰਾਮ। ਜਿਹੜਾ ਨਿਰਗੁਣ ਵੰਤੜੀਏ ਨਾ, ਇਹ ਅੱਠ ਅੱਖਰਾਂ ਦਾ ਬਣਿਆ ਹੋਇਆ ਸ਼ਬਦ ਆ। ਸੋ ਬੜੀ ਵਾਹਿਗੁਰੂ ਜੀ ਦੀ ਕਿਰਪਾ ਹੋਈ ਹੈ, ਸਾਨੂੰ ਵੀ ਪਤਾ ਨਹੀਂ ਸੀ। ਬੜੀ ਘੋਖ ਕਰਨ ਤੋਂ ਬਾਅਦ ਪਿਆਰਿਓ, ਤਕਰੀਬਨ ਮਹੀਨੇ ਲੱਗ ਗਏ ਇਹ ਪਤਾ ਕਰਦਿਆਂ ਕਰਦਿਆਂ, ਪਰ ਅੱਜ ਸਤਿਗੁਰੂ ਦੀ ਕਿਰਪਾ ਨਾਲ ਸਮਝ ਆ ਗਈ ਹੈ। ਸੋ ਗਾਂਹ ਵੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਸਿੱਖ ਸੰਗਤਾਂ ਤੱਕ ਇਹ ਗੱਲ ਪਹੁੰਚ ਸਕੇ ਕਿ ਅੱਠ ਅੱਖਰਾਂ ਦਾ ਇੱਕ ਸ਼ਬਦ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਨਿਰਗੁਣ ਵੰਤੜੀਏ, ਕਿ ਹੇ ਗੁਣਾਂ ਤੋਂ ਹੀਣੀ ਮੇਰੀ ਜਿੰਦੇ, ਉਸ ਪ੍ਰਮਾਤਮਾ ਪਤੀ ਨੂੰ ਹਮੇਸ਼ਾ ਆਪਣੇ ਨੇੜੇ ਵੇਖਿਆ ਕਰ, ਉਹ ਪ੍ਰਮਾਤਮਾ ਸਦਾ ਤੇਰੇ ਨੇੜੇ ਵਸਦਾ ਹੈ। ਇਹ ਸ਼ਬਦ ਦੇ ਅਰਥ ਨੇ। ਸੋ ਜਾਣਕਾਰੀ ਪਸੰਦ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਵੀਡੀਓ ਵੇਖ ਰਹੇ ਹੋ ਤੇ ਫੋਲੋ ਜ਼ਰੂਰ ਕਰ ਲਿਓ। ਤੁਸੀਂ ਹੁਣ ਕਮੈਂਟ ਕਰਕੇ ਦੱਸਿਓ ਕਿ ਕਿਹਨੂੰ ਕਿਹਨੂੰ ਪਤਾ ਸੀ ਕਿ ਇਹ ਅੱਠ ਅੱਖਰਾਂ ਦਾ ਸ਼ਬਦ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕੋ ਇੱਕ। ਸੋ ਪਿਆਰਿਓ, ਹੋਰ ਕੋਈ ਤੁਸੀਂ ਜਾਣਕਾਰੀ ਲੈਣੀ ਹੋਵੇ, ਇਹ ਵੀ ਕਮੈਂਟ ਕਰਕੇ ਤੁਸੀਂ ਪੁੱਛ